ਪੰਜਾਬ ਸਰਕਾਰ ਵਲੌਂ ਸ਼ੁਰੂ ਕੀਤੀ ਗਈ ਝਾਕੀ ਯਾਤਰਾ ਇੱਕ ਆਪਣੇ ਆਪ 'ਚ ਮਿਸਾਲ ਕਾਇਮ ਕਰਦਾ ਹੈ ਤੇ ਇਸ ਨਾਲ ਆਪਣੇ ਪੁਰਾਣੇ ਵਿਰਸੇ ਦੀਆਂ ਯਾਦਾਂ ਤਾਜ਼ਾ ਕਰਦੀ ਹੋਈ ਝਾਕੀ ਦਰਸਾ ਰਹੀ ਸੀ ਕਿ ਸਾਡੀ ਖਾਤਰ ਸੂਰਵੀਰਾਂ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਆਪਣੇ ਧਰਮ ਤੇ ਦੇਸ਼ ਦੀ ਖਾਤਰ ਕੁਰਬਾਨ ਹੋ ਗਏ ਤੇ ਪੰਜਾਬ ਸਰਕਾਰ ਵਲੌਂ ਇਹ ਉਪਰਾਲਾ ਇੱਕ ਸ਼ਲਾਘਾਯੋਗ ਉਪਰਾਲਾ ਸਾਬਿਤ ਹੋਇਆ ਤੇ ਮੁਕੇਰੀਆਂ ਮਾਣਮੱਤੇ ਇਤਿਹਾਸਿਕ ਅਤੇ ਸੱਭਿਆਚਾਰ ਨਾਲ ਭਰੀ ਹੋਈ ਝਾਕੀ ਮੁਕੇਰੀਆਂ ਪੁੱਜਣ ਤੇ ਪ੍ਰਸ਼ਾਸਨ, ਆਪ ਆਗੂਆਂ ਤੇ ਸ਼ਹਿਰ ਵਾਸੀਆਂ ਨੇ ਕੀਤਾ ਨਿੱਘਾ ਸਵਾਗਤ। ਅੱਗੇ ਦੇਖੋ ਪੂਰੀ ਰਿਪੋਰਟ ਮਨਜੀਤ ਸਿੰਘ ਮਹਿਰਾ ਦੇ ਨਾਲ। ਜੇਕਰ ਤੁਸੀਂ ਐਮਐਸ ਨਿਊਜ਼ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਇਹ ਯਾਤਰਾ ਜੀ ਛੱਬੀ ਜਨਵਰੀ ਨੂੰ ਰੋਪੜ ਨਹਿਰੂ ਸਟੇਡੀਅਮ ਤੋਂ ਸ਼ੁਰੂ ਹੋਈ ਸੀ ਤੇ ਸਤਾਈ ਤਰੀਕ ਨੂੰ ਇਹ ਅਨੰਦਪੁਰ ਸਾਹਿਬ ਤੋਂ ਹੁੰਦੀ ਹੋਈ ਆਪਣੇ ਅਲੱਗ-ਅਲੱਗ ਪੜਾਵਾਂ 'ਚ ਮੋਹਾਲੀ, ਮੋਹਾਲੀ ਤੋਂ ਬਾਅਦ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਤੋਂ ਬਾਅਦ ਅਸੀਂ ਮਤਲਬ ਕਿ ਆ ਗਏ ਸੀ ਇੱਧਰ ਨਵਾਂ ਸ਼ਹਿਰ, ਨਵਾਂ ਸ਼ਹਿਰ ਤੋਂ ਹੁਸ਼ਿਆਰਪੁਰ ਹੁੰਦੇ ਹੋਏ ਤੇ ਅੱਜ ਮੁਕੇਰੀਆ ਪਹੁੰਚ ਚੁੱਕੀ ਹੈ। ਮੁਕੇਰੀਆ ਤੋਂ ਅੱਗੇ ਪਠਾਨਕੋਟ ਜਾਊਂਗੀ ਅਸੀਂ।
ਇਹ ਝਾਕੀਆਂ ਨੂੰ ਦਰਸਾਉਣ ਦਾ ਮੁੱਖ ਮੰਤਵ ਕੀ ਹੈ ਸਰਕਾਰ ਦਾ?
ਝਲਕੀਆਂ ਇਹ ਮੁੱਖ ਮੰਤਵ ਇਹੀ ਹੈ ਜੀ, ਕਹਿੰਦੇ ਦਿੱਲੀ ਦੇ ਵਿੱਚ ਇਹ ਤਾਂ ਝਲਕੀਆਂ ਰਿਜੈਕਟ ਕਰ ਦਿੱਤੀਆਂ ਸੀ, ਪਰ ਤੁਸੀਂ ਦੇਖ ਸਕਦੇ ਹੋ ਇੱਦਾਂ ਦਾ ਤਾਂ ਕੁਝ ਹੈ ਨਹੀਂ ਵੀ ਸਰਕਾਰ ਆਪਣੀ ਐਡਵਰਟਾਈਜ਼ਮੈਂਟ ਕਰ ਰਹੀ ਆ ਵੀ ਇਹਨੂੰ ਦਿਖਾਉਣ ਵਾਸਤੇ। ਸਿੰਪਲ ਹੈ ਤੇ ਪੁਰਾਣਾ ਆਪਣਾ ਵਿਰਸਾ। ਅੱਜ ਕੱਲ੍ਹ ਲੋਕ ਜਿੱਦਾਂ ਮੋਬਾਈਲ ਵਿੱਚ ਪੁਰਾਣੀਆਂ ਚੀਜ਼ਾਂ ਦਿਖਾਈਆਂ ਜਾਂਦੀਆਂ ਸੀ, ਉਹ ਚੀਜ਼ਾਂ ਦਿਖਾਈਆਂ ਗਈਆਂ। ਇਹ ਝਲਕੀਆਂ ਪੰਜਾਬ ਨਾਲ ਧੱਕਾ, ਚਲੋ ਉਹ ਉਹਨਾਂ ਦੀ ਆਪਸ 'ਚ ਹੀ ਹੈ ਜਿੱਦਾਂ ਵੀ ਹੋ ਰਿਹਾ ਹੈ, ਪਰ ਲੇਕਿਨ ਝਲਕੀਆਂ ਦੇ ਵਿੱਚ ਇੱਦਾਂ ਦੀ ਕੋਈ ਦਿੱਕਤ ਪਰੇਸ਼ਾਨੀ ਤਾਂ ਸਾਨੂੰ ਲੱਗਦੀ ਨਹੀਂ। ਲੋਕਾਂ 'ਚ ਵੀ ਇਹ ਬਹੁਤ ਕਰੇਜ਼ ਆ, ਲੋਕ ਬਹੁਤ ਵੀਡੀਓ ਬਣਾਉਂਦੇ ਆ, ਫੋਟੋਆਂ ਬਣਾਉਂਦੇ ਆ, ਖੁਸ਼ ਹੁੰਦੇ ਆ ਦੇਖ ਕੇ ਤੇ ਭਗਤ ਸਿੰਘ ਦੇ ਨਾਅਰੇ ਲਾਉਂਦੇ ਆ ਤੇ ਬੱਚਿਆਂ ਨੂੰ ਵੀ ਇਸ ਚੀਜ਼ ਤੇ ਬਹੁਤ।
ਸਾਲ ਛੱਬੀ ਜਨਵਰੀ ਨੂੰ ਪੰਜਾਬ ਦੀਆਂ ਜਿਹੜੀਆਂ ਝਾਕੀਆਂ ਸੀ ਉਹ ਪਰੇਡ ਦੇ ਵਿੱਚ ਦਿਖਾਈ ਜਾਂਦੀਆਂ ਸੀ, ਮਗਰ ਇਸ ਵਾਰ ਦੀ ਜਿਹੜੀ ਮੋਦੀ ਸਰਕਾਰ ਹੈ ਉਹਨੇ ਪੰਜਾਬ ਦੇ ਨਾਲ ਜਿਹੜਾ ਆਪਣਾ ਵਿਤਕਰਾ ਕਰਨ ਦੀ ਇੱਕ ਜਿਹੜੀ ਰੀਤ ਹੈ ਉਹ ਚਾਲੂ ਰੱਖੀ। ਔਰ ਸਾਡੀਆਂ ਦੇਖੋ ਅਬ ਤੁਸੀਂ ਦੇਖ ਰਹੇ ਹੋ ਕਿ ਆਹ ਝਾਕੀਆਂ ਜਿਹਨੂੰ ਉਹਨਾਂ ਨੇ ਰਿਜੈਕਟ ਕਰਤਾ, ਜਿਹਨੂੰ ਸਾਰੇ ਅਸੀਂ ਲੋਕ ਇਹਨਾਂ ਇਹਨਾਂ ਸੂਰਵੀਰਾਂ ਨੂੰ ਪੂਜਦੇ ਹਾਂ, ਇਹਨਾਂ ਦੀ ਬਦੌਲਤ ਅਸੀਂ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਸੋ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਜਿਹੜੀ ਝਾਕੀਆਂ ਸਾਰੇ ਪੰਜਾਬ 'ਚ ਘੁਮਾਈਆਂ ਜਾ ਰਹੀਆਂ, ਲੋਕਾਂ ਦੇ ਕੋਲੋਂ ਪੁੱਛਿਆ ਜਾ ਰਿਹਾ ਕਿ ਦੱਸੋ ਕਿ ਇਹਨਾਂ 'ਚ ਕਮੀ ਕੀ ਸੀ, ਕੀ ਅਸੀਂ ਇਹਨਾਂ ਨੂੰ ਨਹੀਂ ਦਿਖਾਣਾ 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 ਜਾਣਾ ਚਾਹੀਦਾ ਸੀਗਾ। ਸੋ ਅਸੀਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਬੇਨਤੀ ਵੀ ਕਰਦੇ ਹਾਂ ਕਿ ਆਉਣ ਵਾਲੀਆਂ ਚੋਣਾਂ ਵਿੱਚ ਵੀ ਤੁਸੀਂ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਹੈ ਕਿ ਜਿਹੜੇ ਲੋਕਾਂ ਨੂੰ ਜਿਹਨਾਂ ਲੋਕਾਂ ਦੀ ਬਦੌਲਤ ਅਸੀਂ ਇਹ ਆਜ਼ਾਦੀ ਦਾ ਆਜ਼ਾਦੀ ਦਾ ਜਿਹੜਾ ਮਾਣ ਮਾਣ ਰਹੇ ਹਾਂ, ਉਹਨਾਂ ਨੂੰ ਕਿਉਂ ਨਹੀਂ ਦਿਖਾਇਆ ਜਾ ਰਿਹਾ। ਸੋ ਤੁਸੀਂ ਸਾਰੇ ਅਵੇਅਰ, ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਆਉਣ ਵਾਲੀ ਚੋਣਾਂ ਵਿੱਚ ਇਹਨਾਂ ਦੀ ਜਿਹੜੀ ਮੌਜੂਦਾ ਸਰਕਾਰ ਹੈਗੀ ਸੈਂਟਰ ਦੀ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਜ਼ਰੂਰ ਦਈਏ।
ਹਾਂਜੀ, ਇਹ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਝਾਕੀਆਂ ਨੇ ਇਹ ਪੂਰੇ ਪੰਜਾਬ ਦੇ ਵਿੱਚ ਜਾ ਰਹੀਆਂ ਨੇ ਤਾਂ ਜੋ ਲੋਕਾਂ ਨੂੰ ਆਪਣੇ ਜਿਹੜੇ ਵਿਰਸੇ ਦੇ ਸੰਬੰਧੀ ਜਾਣਕਾਰੀ ਹੋ ਸਕੇ। ਅੱਜ ਇਹ ਝਾਕੀ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਹੁੰਦੀ ਹੋਈ ਇੱਥੇ ਮੁਕੇਰੀਆਂ ਤਹਿਸੀਲ 'ਚ ਪਹੁੰਚੀ ਹੈਗੀ ਹੈ ਤੇ ਸਰਕਾਰ ਦੇ ਜਿਹੜੇ ਹੋਰ ਵੀ ਪਾਰਟੀ ਦੇ ਬੰਦੇ ਨੇ ਤੇ ਸਰਕਾਰੀ ਅਫੀਸ਼ੀਅਲ ਬੰਦੇ ਵੀ ਇੱਥੇ ਮੌਜੂਦ ਨੇ ਤੇ ਜਿਹੜੀ ਹੁਣ ਇਹ ਝਾਕੀਆਂ ਨੇ ਇਹ ਹੁਣ ਸਿੱਧਾ ਪਠਾਨਕੋਟ ਜਾ ਰਹੀਆਂ ਨੇ ਜੀ ਹੁਣ, ਤੇ ਅਸੀਂ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।